ਪਰ ਇਹ ਸਾਨੂੰ ਦਬਾ ਨਹੀਂ ਸਕਿਆ ਨਾ, ਇਹਨਾਂ ਨੇ ਸਾਡੇ ਝੰਡੇ ਵੀ ਪਾੜੇ, ਠੀਕ ਹੈ, ਜੇਲ੍ਹਾਂ ਵੀ ਕਰੀਆਂ, ਹੈ ਨਾ। ਪਰ ਸਾਡੇ ਇਤਿਹਾਸ ਨੇ ਜਿਹੜੇ ਗੁਰੂਆਂ ਦੇ, ਹੈ ਨਾ, ਸਾਡੇ ਜਿਹੜੇ ਹੌਸਲੇ ਨੇ, ਉਹ ਸਾਨੂੰ ਬਾਣੀ ਤੋਂ ਮਿਲਦੇ ਨੇ, ਅਰਦਾਸ ਤੋਂ ਮਿਲਦੇ ਨੇ।
ਨਵਦੀਪ ਵੀਰੇ, 13 ਫਰਵਰੀ ਵਾਲੇ ਦਿਨ ਜਦੋਂ ਪਿਛਲੇ ਸਾਲ ਆਪਾਂ ਇਕੱਠੇ ਹੋਏ ਸੀ, ਵਾਟਰ ਕੈਨਨ ਵੀ ਬੁਛਾੜਾਂ ਵੀ ਕੀਤੀਆਂ ਗਈਆਂ, ਅੱਥਰੂ ਗੈਸ ਦੇ ਗੋਲੇ ਵੀ ਸੁੱਟੇ ਗਏ ਸੀਗੇ ਤੇ ਕਿਸਾਨ ਵੀਰ ਆਪਣੇ ਜ਼ਖਮੀ ਹੋਏ ਸੀਗੇ। ਤੁਹਾਨੂੰ ਲੱਗਦਾ ਨਹੀਂ ਸਾਲ ਹੋ ਗਿਆ ਆਪਾਂ ਦਿੱਲੀ ਵੱਲ ਕੂਚ ਨਹੀਂ ਕਰ ਪਾਏ? ਜਿਵੇਂ ਜਥਾ ਭੇਜਦੇ ਹਾਂ ਤਾਂ ਹਮਲਾ ਹੁੰਦਾ, ਆਪਣੇ ਕਿਸਾਨ ਜ਼ਖਮੀ ਹੁੰਦੇ ਨੇ, ਆਪਾਂ ਹਸਪਤਾਲ 'ਚ ਦਾਖਲ ਕਰਾਉਣਾ। ਕਮੀ ਕਿੱਥੇ ਹੈ? ਆਪਾਂ ਦਿੱਲੀ ਕਿਉਂ ਨਹੀਂ ਜਾ ਪਾ ਰਹੇ?
ਦਿੱਲੀ ਜਾਣਾ ਨਾ ਜਾਣਾ ਮਸਲੇ ਦੇ ਹੱਲ ਨਹੀਂ ਹੈਗੇ ਮਸਲੇ ਦੇ ਹੱਲ ਆ ਗੱਲਬਾਤ ਕਰਨੀ।
ਜੀ।
ਔਰ ਆਹ ਕਹਿ ਕੇ ਲੜ ਲਓ ਵੀ ਜੇ ਤੁਸੀਂ ਆ ਸ਼ੰਭੂ ਬਾਰਡਰ ਜਾਂ ਤੋੜ ਕੇ ਪਾਰ ਕਰ ਗਏ ਵੀ ਤੁਹਾਡੀ ਜਿੱਤ ਹੋ ਜੂਗੀ, ਤੁਹਾਨੂੰ ਐਮਐਸਪੀ ਮਿਲ ਜੂਗੀ, ਹੈ ਨਾ। ਲਾਸ਼ਾਂ ਦੇ ਢੇਰ ਦੇ ਪੁਲ ਬਣਾ ਕੇ ਨਿਕਲ ਜਾਂਗੇ ਇਹਦੇ ਉੱਤੇ। ਤੇ ਅਸੀਂ ਤਾਂ ਇੱਕ ਚੰਗੇ ਕੰਮ ਲੱਗੇ ਹੋਏ ਆ, ਸਾਨੂੰ ਆਪ ਮਾਣ ਮਹਿਸੂਸ ਹੁੰਦਾ, ਇੱਕ ਚੈਨ ਦੀ ਨੀਂਦ ਸੌਂਦੇ ਆ ਰਾਤ ਨੂੰ ਵੀ ਹਾਂ ਭਾਈ ਚੰਗੇ ਕੰਮ ਲੱਗੇ ਹੋਏ ਆ, ਹੈ ਨਾ। ਹਰ ਇੱਕ ਬੰਦਾ ਚਾਹੁੰਦਾ ਯਾਰ ਸਾਡੀ ਮਿਹਨਤ ਦਾ ਮੁੱਲ ਮਿਲੇ, ਹੈ ਨਾ। ਤੁਸੀਂ ਵੀ ਕੰਮ ਕਰਦੇ ਹੋ, ਹੈ ਨਾ, ਇੱਕ ਮੀਡੀਆ ਚੈਨਲ 'ਤੇ ਤੁਹਾਡੀ ਵੀ ਤਨਖਾਹ ਹੋਊਗੀ, ਹੈ ਨਾ। ਜੇ ਤੁਹਾਡੀ ਤਨਖਾਹ ਘੱਟ ਦੇਣਗੇ ਨਾ, ਤੁਸੀਂ ਵੀ ਰੌਲਾ ਪਾਓਗੇ, ਹੈ ਨਾ। ਤੇ ਅਸੀਂ ਵੀ ਆਹੀ ਚਾਹੁੰਦੇ ਹਾਂ ਵੀ ਭਾਈ ਜਿੰਨੀ ਸਾਡੀ ਮਿਹਨਤ ਹੈ ਨਾ, ਉਸ ਹਿਸਾਬ ਨਾਲ ਸਾਡੀ ਜਿੰਨਾ ਰੇਟ ਬਣਦਾ ਸਾਡਾ ਮੁੱਲ, ਉਹ ਸਾਨੂੰ ਮਿਲਣਾ ਚਾਹੀਦਾ।
ਮੁੱਲ ਮਿਲਣਾ ਚਾਹੀਦਾ। ਕਿਉਂਕਿ ਪੁਲਿਸ ਵੱਲੋਂ ਤੁਹਾਡੀ ਗ੍ਰਿਫਤਾਰੀ ਕਰ ਲਈ ਗਈ ਸੀ ਜੀ, ਤੁਹਾਨੂੰ ਤਸ਼ੱਦਦ ਵੀ ਢਾਈ, ਤੁਹਾਡੇ ਪਰ ਹੌਸਲੇ ਬੁਲੰਦ ਸੀ, ਤੁਹਾਡੀ ਵੀਡੀਓ ਸਾਹਮਣੇ ਆਉਂਦੀ ਸੀ, ਕੋਰਟ 'ਚ ਪੇਸ਼ੀ ਦੇ ਹੱਥ ਹਿਲਾਉਂਦੇ ਸੀ, ਇੱਕ ਹਜੂਮ ਭਰਦੀਆਂ ਸੀਗੀਆਂ ਤੇ ਕਿਸਾਨਾਂ ਵੱਲੋਂ ਟਰੈਕ ਵੀ ਜਾਮ ਕੀਤਾ ਹੋਇਆ ਵੀ ਵੀਰ ਨੂੰ ਛੱਡਿਆ ਜਾਵੇ।
ਦੇਖੋ, ਅਸੀਂ ਤਾਂ ਨਾ ਦੇਣ ਬਾਬਾ ਜੀ ਇਹਨਾਂ ਦੀ ਆ, ਸੰਗਤ ਦੀ, ਹੈ ਨਾ। ਜੇ ਸੰਗਤ ਨੇ ਹੰਬਲਾ ਮਾਰ ਲਿਆ ਤਾਂ ਅਸੀਂ 4 ਮਹੀਨੇ 'ਚ ਬਾਹਰ ਆ ਗਏ, ਹੈ ਨਾ। ਨਹੀਂ ਇਹ ਸਰਕਾਰਾਂ ਛੱਡਦੀਆਂ ਨੇ ਕਿਸੇ ਨੂੰ।
D5 channel Punjabi ਦੇਖ ਰਹੇ ਹੋ ਤੇ ਮੈਂ ਬਲਵਿੰਦਰ ਸਿੰਘ। ਅਸੀਂ ਸ਼ੰਭੂ ਬਾਰਡਰ ਦੇ ਉੱਤੇ ਖੜੇ ਆ, ਜਿੱਥੇ ਕਿਸਾਨਾਂ ਵੱਲੋਂ ਮਹਾਪੰਚਾਇਤ ਕੀਤੀ ਜਾ ਰਹੀ ਹੈ ਤੇ ਵੱਧ ਚੜ੍ਹ ਕੇ ਕਿਸਾਨ ਇਸ ਮਹਾਪੰਚਾਇਤ ਦੇ ਵਿੱਚ ਹਿੱਸਾ ਲੈ ਰਹੇ ਨੇ ਤੇ ਨੌਜਵਾਨ ਵੀਰ ਆਪਣੇ ਕਿਸਾਨ ਆਗੂ ਵੀ ਨੇ। ਨਵਦੀਪ ਵੀਰ ਨਾਲ ਗੱਲ ਕਰਾਂਗੇ ਵਾਟਰ ਕੈਨਨ ਨਾਲ। ਵੀਰ ਜੀ, ਕਿਵੇਂ ਹੋ ਜੀ?
ਚੜ੍ਹਦੀ ਕਲਾ ਬਾਬਾ ਜੀ, ਵਾਹਿਗੁਰੂ ਦੀ ਮਿਹਰ ਆ ਬਹੁਤ ਜ਼ਿਆਦਾ। ਤੇ ਪਹਿਲਾਂ ਵੀ ਚੜ੍ਹਦੀ ਕਲਾ ਸੀ ਤੇ ਅੱਜ ਵੀ ਚੜ੍ਹਦੀ ਕਲਾ 'ਚ, ਚੜ੍ਹਦੀ ਕਲਾ 'ਚ ਰਹਾਂਗੇ। ਮੋਰਚਾ ਫਤਿਹ ਕਰਨਾ ਬਾਬਾ ਜੀ। ਐਮਐਸਪੀ ਬਹੁਤ ਜ਼ਰੂਰੀ ਹੈ ਕਿਉਂਕਿ ਹਰ ਇੱਕ ਬੰਦਾ ਚਾਹੁੰਦਾ ਯਾਰ ਸਾਡੀ ਮਿਹਨਤ ਦਾ ਮੁੱਲ ਮਿਲੇ, ਹੈ ਨਾ।
ਜੀ,
ਤੁਸੀਂ ਵੀ ਕੰਮ ਕਰਦੇ ਹੋ, ਹੈ ਨਾ, ਇੱਕ ਮੀਡੀਆ ਚੈਨਲ 'ਤੇ ਤੁਹਾਡੀ ਵੀ ਤਨਖਾਹ ਹੋਊਗੀ, ਹੈ ਨਾ। ਜੇ ਤੁਹਾਡੀ ਤਨਖਾਹ ਘੱਟ ਦੇਣਗੇ ਨਾ, ਤੁਸੀਂ ਵੀ ਰੌਲਾ ਪਾਓਗੇ, ਹੈ ਨਾ, ਵੀ ਭਾਈ ਯਾਰ ਵੀ ਮੇਰੀ ਤਨਖਾਹ ਜਿੰਨਾ ਮੇਰਾ ਕੰਮ ਆ ਉਸ ਹਿਸਾਬ ਨਾਲ ਮੇਰੀ ਤਨਖਾਹ ਦਿੱਤੀ ਜਾਵੇ, ਹੈ ਨਾ। ਤੇ ਅਸੀਂ ਵੀ ਆਹੀ ਚਾਹੁੰਦੇ ਹਾਂ ਵੀ ਭਾਈ ਜਿੰਨੀ ਸਾਡੀ ਮਿਹਨਤ ਹੈ ਨਾ, ਉਸ ਹਿਸਾਬ ਨਾਲ ਸਾਡੀ ਜਿੰਨਾ ਰੇਟ ਬਣਦਾ ਸਾਡਾ ਮੁੱਲ, ਉਹ ਸਾਨੂੰ ਮਿਲਣਾ ਚਾਹੀਦਾ।
ਮੁੱਲ ਮਿਲਣਾ ਚਾਹੀਦਾ ਜੀ।
ਹਾਂ, ਤੇ ਲੜ ਰਹੇ ਹਾਂ ਬਾਬਾ ਜੀ, ਸੰਘਰਸ਼ ਕਰ ਰਹੇ ਹਾਂ ਤੇ ਤੁਹਾਡੇ ਰਾਹੀਂ ਬੇਨਤੀ ਵੀ ਕਰਦੇ ਹਾਂ ਸਾਰਿਆਂ ਨੂੰ, ਹੈ ਨਾ, ਵੀ ਲੜੋ ਭਾਈ, ਹੈ ਨਾ, ਵੀ ਲੜਾਂਗੇ ਤਾਂ ਹੀ ਬਚਾਂਗੇ।
ਇੱਕ ਵਾਰ ਜੀ। ਵੀਰ ਜੀ, ਸਾਲ ਹੋ ਗਿਆ ਮੋਰਚਾ ਚੱਲਦੇ ਨੂੰ, ਕਾਫੀ ਉਤਰਾਅ ਚੜ੍ਹਾਅ ਦੇਖੇ ਨੇ ਤੁਸੀਂ, ਉਤਰਾਅ ਚੜ੍ਹਾਅ ਕੇ ਤੁਸੀਂ ਉਤਰਾਈ ਵੱਧ ਦੇਖੀ ਹੈ, ਕਿਉਂਕਿ ਪੁਲਿਸ ਵੱਲੋਂ ਤੁਹਾਡੀ ਗ੍ਰਿਫਤਾਰੀ ਕਰ ਲਈ ਗਈ ਸੀ ਜੀ, ਤੁਹਾਨੂੰ ਤਸ਼ੱਦਦ ਵੀ ਢਾਈ, ਤੁਹਾਡੇ ਪਰ ਹੌਸਲੇ ਬੁਲੰਦ ਸੀ, ਤੁਹਾਡੀ ਵੀਡੀਓ ਸਾਹਮਣੇ ਆਉਂਦੀ ਸੀ, ਕੋਰਟ 'ਚ ਪੇਸ਼ੀ ਦੇ ਹੱਥ ਹਿਲਾਉਂਦੇ ਸੀ, ਇੱਕ ਹਜੂਮ ਭਰਦੀਆਂ ਸੀਗੀਆਂ ਤੇ ਕਿਸਾਨਾਂ ਵੱਲੋਂ ਟਰੈਕ ਵੀ ਜਾਮ ਕੀਤਾ ਹੋਇਆ ਵੀ ਵੀਰ ਨੂੰ ਛੱਡਿਆ ਜਾਵੇ ਤਾਂ ਅਸੀਂ ਮੋਰਚਾ ਚੱਕਾਂਗੇ, ਤੇ ਉਦੋਂ ਕੀ ਕੀ ਵਾਪਰਿਆ ਜੀ?
ਹਾਂ, ਦੇਖੋ, ਅਸੀਂ ਤਾਂ ਨਾ ਦੇਣ ਬਾਬਾ ਜੀ ਇਹਨਾਂ ਦੀ ਆ, ਸੰਗਤ ਦੀ ਹੈ ਨਾ। ਜੇ ਸੰਗਤ ਨੇ ਹੰਬਲਾ ਮਾਰ ਲਿਆ ਤਾਂ ਅਸੀਂ 4 ਮਹੀਨੇ ਚ ਬਾਹਰ ਆ ਗਏ, ਹੈ ਨਾ। ਨਹੀਂ ਇਹ ਸਰਕਾਰਾਂ ਛੱਡਦੀਆਂ ਨੇ ਕਿਸੇ ਨੂੰ, ਠੀਕ ਹੈ। ਇਹ ਤਾਂ ਕਿਸਾਨਾਂ ਨੇ ਸੰਘਰਸ਼ ਕਰਨਾ ਨਹੀਂ ਸਾਡੇ ਪਿੱਛੇ ਛੱਡਿਆ, ਹੈ ਨਾ।
ਜੀ।
ਤੇ ਪਰ ਇਹ ਸਾਨੂੰ ਦਬਾ ਨਹੀਂ ਸਕਿਆ ਨਾ, ਇਹਨਾਂ ਨੇ ਸਾਡੇ ਝੰਡੇ ਵੀ ਪਾੜੇ, ਠੀਕ ਹੈ, ਜੇਲ੍ਹਾਂ ਵੀ ਕਰੀਆਂ, ਹੈ ਨਾ। ਪਰ ਸਾਡੇ ਇਤਿਹਾਸ ਨੇ ਜਿਹੜੇ ਗੁਰੂਆਂ ਦੇ, ਹੈ ਨਾ, ਸਾਡੇ ਜਿਹੜੇ ਹੌਸਲੇ ਨੇ, ਉਹ ਸਾਨੂੰ ਬਾਣੀ ਤੋਂ ਮਿਲਦੇ ਨੇ, ਅਰਦਾਸ ਤੋਂ ਮਿਲਦੇ ਨੇ, ਸਾਡੇ ਇਤਿਹਾਸ ਤੋਂ ਮਿਲਦੇ ਨੇ ਵੀ ਸਾਡੇ ਕਿੱਡੇ ਕਿੱਡੇ ਵੱਡੇ ਯੋਧੇ ਸੀਗੇ, ਬਾਬੇ ਸੀ। ਅਸੀਂ ਤਾਂ ਉਹਨਾਂ ਦੇ ਪੈਰ ਦੇ ਬਰਾਬਰ ਵੀ ਅਜੇ ਨਹੁੰ ਦੇ ਬਰਾਬਰ ਵੀ ਤਸ਼ੱਦਦ ਨਹੀਂ ਸਹੀ, ਹੈ ਨਾ। ਕਿਉਂਕਿ ਜਦੋਂ ਜਿਹੜੇ ਸਿੰਘਾਂ ਤੇ ਜ਼ੁਲਮ ਹੁੰਦਾ ਸੀਗਾ, ਹੈ ਨਾ, ਤੇ ਅਸੀਂ ਕਿਵੇਂ ਪਿੱਛੇ ਹਟ ਜਾਈਏ?
ਜੀ।
ਪਿੱਛੇ ਹਟਣ ਦਾ ਦੇਖੋ ਸਵਾਲ ਪੈਦਾ ਨਹੀਂ ਹੁੰਦਾ, ਹੈ ਨਾ। ਚੜ੍ਹਦੀ ਕਲਾ 'ਚ ਆ, ਠੀਕ ਹੈ। ਤੇ ਅੱਜ ਸਾਨੂੰ ਦੇਖ ਕੇ ਚਾਰ ਨੌਜਵਾਨ ਚੱਲਦੇ ਨੇ ਇਹਨਾਂ ਰਾਹਾਂ ਦੇ ਉੱਤੇ, ਹੈ ਨਾ, ਠੀਕ ਹੈ। ਪੀੜ੍ਹੀਆਂ ਚੱਲ ਰਹੀਆਂ ਨੇ ਅੱਗੇ, ਹੈ ਨਾ। ਜਿਵੇਂ ਪਹਿਲਾਂ ਬਾਬੇ ਲੜਦੇ ਸੀਗੇ, ਫਿਰ ਬਾਪੂ ਨਹੀਂ ਲੜਨ ਲੱਗ ਗਏ, ਫਿਰ ਅਸੀਂ ਲੜ ਰਹੇ ਹਾਂ, ਅੱਗੇ ਇੱਕ ਪੀੜ੍ਹੀ ਹੋਰ ਤਿਆਰ ਹੋ ਗਈ ਹੈ ਨਾ, ਜਿਹੜੀ ਸਾਨੂੰ ਦੇਖਦੀ ਹੈ, ਹੈ ਨਾ, ਸਾਰਾ ਦਿਨ। ਤੇ ਅਸੀਂ ਤਾਂ ਇੱਕ ਚੰਗੇ ਕੰਮ ਲੱਗੇ ਹੋਏ ਆ, ਸਾਨੂੰ ਆਪ ਮਾਣ ਮਹਿਸੂਸ ਹੁੰਦਾ, ਇੱਕ ਚੈਨ ਦੀ ਨੀਂਦ ਸੌਂਦੇ ਆ ਰਾਤ ਨੂੰ ਵੀ ਹਾਂ ਭਾਈ ਚੰਗੇ ਕੰਮ ਲੱਗੇ ਹੋਏ ਆ, ਹੈ ਨਾ। ਤੇ ਚੜ੍ਹਦੀ ਕਲਾ 'ਚ ਰਹਿੰਦੇ ਆ ਤਾਂ ਹੀ, ਹੈ ਨਾ। ਤੇ ਵਾਹਿਗੁਰੂ ਮਿਹਰ ਕਰੂਗਾ, ਇਸ ਕੌਮ ਦਾ ਭਲਾ ਕਰਾਂਗੇ, ਹੈ ਨਾ। ਬਾਬੇ ਨਾਨਕ ਦੀ ਖੇਤੀ ਤੇ ਪਹਿਰਾ ਦੇਵਾਂਗੇ, ਪੰਥ ਤੇ ਪਹਿਰਾ ਦੇਵਾਂਗੇ, ਜਿੱਥੇ ਵੀ ਸਾਡੀ ਕੌਮ ਨੂੰ ਲੋੜ ਹੋਊਗੀ ਬਾਬਾ ਜੀ ਸਭ ਤੋਂ ਅੱਗੇ ਖੜੇ ਹੁੰਦੇ ਆ।
ਸੋ ਨਵਦੀਪ ਵੀਰੇ, 13 ਫਰਵਰੀ ਵਾਲੇ ਦਿਨ ਜਦੋਂ ਪਿਛਲੇ ਸਾਲ ਆਪਾਂ ਇਕੱਠੇ ਹੋਏ ਸੀ, ਵਾਟਰ ਕੈਨਲ ਵੀ ਬੁਛਾੜਾਂ ਵੀ ਕੀਤੀਆਂ ਗਈਆਂ, ਅਥਰੂ ਗੈਸ ਦੇ ਗੋਲੇ ਵੀ ਸੁੱਟੇ ਗਏ ਸੀਗੇ ਤੇ ਕਿਸਾਨ ਵੀਰ ਆਪਣੇ ਜ਼ਖਮੀ ਹੋਏ ਸੀਗੇ। ਤੁਹਾਨੂੰ ਲੱਗਦਾ ਨਹੀਂ ਸਾਲ ਹੋ ਗਿਆ ਆਪਾਂ ਦਿੱਲੀ ਵੱਲ ਕੂਚ ਨਹੀਂ ਕਰ ਪਾਏ? ਜਿਵੇਂ ਜਥਾ ਭੇਜਦੇ ਹਾਂ ਤਾਂ ਹਮਲਾ ਹੁੰਦਾ, ਆਪਣੇ ਕਿਸਾਨ ਜ਼ਖਮੀ ਹੁੰਦੇ ਨੇ, ਆਪਾਂ ਹਸਪਤਾਲ 'ਚ ਦਾਖਲ ਕਰਾਉਣਾ। ਕਮੀ ਕਿੱਥੇ ਹੈ? ਆਪਾਂ ਦਿੱਲੀ ਕਿਉਂ ਨਹੀਂ ਜਾ ਪਾ ਰਹੇ?
ਦੇਖੋ ਬਾਬਾ ਜੀ, ਦਿੱਲੀ ਜਾਣਾ ਨਾ ਜਾਣਾ ਮਸਲੇ ਦੇ ਹੱਲ ਨਹੀਂ ਹੈਗੇ।
ਜੀ।
ਮਸਲੇ ਦੇ ਹੱਲ ਆ ਗੱਲਬਾਤ ਕਰਨੀ, ਹੈ ਨਾ, ਠੀਕ ਹੈ। ਹੁਣ ਬਈ ਉਹ ਹਥਿਆਰਬੰਦ ਨੇ, ਠੀਕ ਹੈ, ਅਸੀਂ ਨਿਹੱਥੇ ਲੋਕ ਆ ਕਿ ਸਾਡੇ ਕੋਈ ਬਰਾਬਰ ਦੇ ਹਥਿਆਰ ਥੋੜੀ ਹੈਗੇ ਆ। ਗੱਲ ਤਾਂ ਫੇਰ ਉੱਤੇ ਆ ਜਾਂਦੀ ਹੈ ਨਾ ਵੀ ਹਾਂ ਅੱਗੇ ਨਹੀਂ ਜੀ ਜਾ ਪਾਉਂਦੇ ਨਾ, ਇਹ ਤਾਂ ਫਿਰ ਬਰਾਬਰ ਦੀ ਲੜਾਈ ਲੜ ਲਓ ਭਾਈ ਕਹਿ ਕੇ, ਔਰ ਆਹ ਕਹਿ ਕੇ ਲੜ ਲਓ ਵੀ ਜੇ ਤੁਸੀਂ ਆ ਸੰਭੂ ਬਾਰਡਰ ਜਾਂ ਤੋੜ ਕੇ ਪਾਰ ਕਰ ਗਏ ਵੀ ਤੁਹਾਡੀ ਜਿੱਤ ਹੋ ਜੂਗੀ, ਤੁਹਾਨੂੰ MSP ਮਿਲ ਜੂਗੀ, ਹੈ ਨਾ। ਲਾਸ਼ਾਂ ਦੇ ਢੇਰ ਦੇ ਪੁਲ ਬਣਾ ਕੇ ਨਿਕਲ ਜਾਂਗੇ ਇਹਦੇ ਉੱਤੇ। ਮਸਲਾ ਉਹ ਨਹੀਂ ਹੈਗਾ, ਸਾਡੇ ਤੋਂ ਆਪਣੇ ਨੌਜਵਾਨ ਮਰਾਏ ਨਹੀਂ ਜਾਂਦੇ ਭਾਈ, ਹੈ ਨਾ, ਕਿਉਂਕਿ ਅਗਲੇ ਯਾਰ ਸਿੱਧੀ ਗੋਲੀ ਮਾਰਦੇ ਨੇ, ਠੀਕ ਹੈ। ਅਸੀਂ ਲੜੇ ਆ ਜਿੰਨੇ ਲੜਨ ਜੋਗੇ ਹੈਗੇ ਆ, ਪਰ ਫੇਰ ਵੀ ਸਾਰਿਆਂ ਵੱਲ ਦੇਖਣਾ ਪੈਂਦਾ ਹੈ ਨਾ। ਤਾਂ ਅਸੀਂ ਤਾਂ ਕਰਕੇ ਮੋਰਚੇ ਆਪਣੇ ਇੱਥੇ ਕੱਢਦੇ ਸੀਗੇ। ਤੇ ਹੁਣ ਸਰਕਾਰ ਨਾਲ ਮੀਟਿੰਗ ਵੀ ਹੈਗੀ ਹੈ ਸ਼ਾਇਦ ਕੱਲ੍ਹ ਨੂੰ, ਹੈ ਨਾ, ਤੇ ਦੇਖਦੇ ਹਾਂ ਅੱਗੇ ਉਹਦੇ 'ਚ ਕੀ ਹੱਲ ਹੁੰਦਾ, ਹੈ ਨਾ। ਤੇ ਅਸੀਂ ਫੇਰ ਕਹਿੰਦੇ ਆ ਭਾਈ ਅਸੀਂ ਇਸ ਦੇਸ਼ ਦੇ ਵਸਿੰਦੇ ਆ, ਠੀਕ ਹੈ। ਤੁਸੀਂ ਸਾਡੇ ਨਾਲ ਇੰਨਾ, ਇਹ ਅੰਦੋਲਨ ਉਹ ਅੰਦੋਲਨ ਹੈ ਜਿਹਨੇ ਸਭ ਤੋਂ ਜ਼ਿਆਦਾ ਤਸ਼ੱਦਦ ਮੇਰੇ ਖਿਆਲ ਨਾਲ ਸਹਿਨ ਕੀਤੀ ਹੋਊਗੀ, ਹੈ ਨਾ।
ਕਿਸਾਨ ਸ਼ਾਂਤਮਈ ਢੰਗ ਨਾਲ ਬੈਠੇ ਹੋਏ ਨੇ ਜੀ, ਰੱਬ ਦਾ ਨਾਮ ਜਪ ਰਹੇ ਨੇ, ਆਪਾਂ ਦੇ ਸ਼ਾਂਤਮਈ ਢੰਗ ਨਾਲ ਭਾਸ਼ਣ ਦਿੰਦੇ ਨੇ, ਆਪਣੇ ਜਿਹੜੇ ਨਾਲ ਸਾਥੀ ਨੇ ਹੌਸਲਾ ਭਰਦੇ ਨੇ, ਭਾਸ਼ਣ ਦਿੰਦੇ ਨੇ, ਚਲੇ ਜਾਂਦੇ ਨੇ। ਪਰ ਆਪਾਂ ਕਿਵੇਂ ਵੇਖਾਂਗੇ ਵੀ ਆਉਣ ਵਾਲੇ ਕੇਂਦਰ ਦੇ ਉੱਪਰ ਕਿਵੇਂ ਪ੍ਰੈਸ਼ਰ ਪਾਇਆ ਜਾ ਸਕੇ ਜਾਂ ਕੇਂਦਰ ਮੰਗਾਂ ਕਿਵੇਂ ਮਜਬੂਰ ਹੋਏਗੀ ਮੰਨਣ ਲੈ ਕੇ?
ਦੇਖੋ ਹੁਣ ਜਿਹੜਾ ਟਾਈਮ ਹੈ ਨਾ ਬਾਬਾ ਜੀ, ਉਹ ਸਬਰ ਦੀ ਲੜਾਈ ਦਾ ਆ।
ਜੀ।
ਆ ਜਿਹੜਾ ਟਾਈਮ ਆ ਉਹ ਇਕੱਠੇ ਹੋ ਕੇ ਜਿੰਨੇ ਸਿਰ ਅਸੀਂ ਵੱਧ ਇਕੱਠੇ ਕਰ ਲਾਂਗੇ, ਓਨਾ ਪ੍ਰੈਸ਼ਰ ਇਹਦੇ ਤੇ ਪਾ ਲਾਂਗੇ, ਹੈ ਨਾ।
ਸਾਰੇ ਜਥੇਬੰਦੀਆਂ ਇਕੱਠੀਆਂ ਹੋ ਜਾਣ, ਦੇਸ਼ ਵਿਆਪੀ ਅੰਦੋਲਨ ਬਣ ਜੇ ਤਕੜਾ ਹੋ ਕੇ ਬਹੁਤ, ਹੈ ਨਾ, ਠੀਕ ਹੈ ਨਾ। ਤੇ ਤਾਂ ਕਰਕੇ ਕਹਿੰਦੇ ਆ ਵੀ ਭਾਈ ਇਹ ਇਕੱਠੇ ਹੋਣ ਦੀ ਲੜਾਈ ਆ, ਸਬਰ ਦੀ ਲੜਾਈ ਆ, ਹਲੇ ਸਬਰ ਨਾਲ ਲੜ ਰਹੇ ਆ, ਠੀਕ ਹੈ ਨਾ। ਜਦੋਂ ਦੂਜੀ ਲੜਾਈ ਦਾ ਟਾਈਮ ਆਊਗਾ, ਦੂਜੀ ਵਾਲੀ ਵੀ ਲੜ ਲਾਂਗੇ ਭਾਈ, ਹੈ ਨਾ। ਪਰ ਹੁਣ ਸਬਰ ਨਾਲ ਇਸ ਅੰਦੋਲਨ ਨੂੰ ਵਾਹਿਗੁਰੂ ਮਿਹਰ ਕਰੂਗਾ। ਅਸੀਂ ਸਾਰੇ ਇਕੱਠੇ ਹੋ ਕੇ ਤੁਹਾਡੇ ਰਾਹੀਂ ਵੀ ਬੇਨਤੀ ਕਰਦੇ ਵੀ ਭਾਈ ਵੱਧ ਤੋਂ ਵੱਧ ਅੰਦੋਲਨ ਨੂੰ ਵੀ ਸਪੋਰਟ ਕਰਨੀ ਆ, ਅੰਦੋਲਨ ਨੂੰ ਸੋਸ਼ਲ ਮੀਡੀਆ ਤੇ ਵੀ ਤਗੜਾ ਕਰਕੇ ਰੱਖਣਾ ਹੈ ਨਾ। ਬਾਕੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੇ ਜਿੰਦ ਜਾਨ ਲਾਤੀ ਸਾਡੇ ਪਿੱਛੇ, ਹੈ ਨਾ, ਜਮਾ ਹੀ, ਹੈ ਨਾ, ਵੀ ਉਹਦਾ ਲਾ ਲਓ ਵੀ ਬਸ ਇੱਕ ਕਿਰਪਾ ਹੀ ਆ ਉਹਨਾਂ ਤੇ, ਹੈ ਨਾ, ਵਾਹਿਗੁਰੂ ਦੀ, ਹੈ ਨਾ, ਵੀ ਜਿਹੜੇ ਵੀ ਅੱਜ ਵੀ ਚੜ੍ਹਦੀ ਕਲਾ 'ਚ ਨੇ, ਹੈ ਨਾ, ਠੀਕ ਹੈ। ਨਹੀਂ ਸਰਕਾਰ ਨੇ ਤਾਂ ਉਹਨਾਂ ਨੂੰ ਅਮਲ ਸ਼ਹੀਦ ਕਰਨ 'ਚ ਕੋਈ ਕਮੀ ਨਹੀਂ ਛੱਡੀ ਸੀਗੀ, ਹੈ ਨਾ। ਤੇ ਇਸ ਕਰਕੇ ਕਹਿੰਦੇ ਭਾਈ ਇਹ ਇਕੱਠੇ ਹੋਣ ਦਾ ਟਾਈਮ ਆ, ਇਕੱਠੇ ਹੋ ਜੋ, ਜਿੰਨੇ ਵੱਧ ਸਿਰ ਇਕੱਠੇ ਕਰ ਲਓ, ਛੇਤੀ ਲੜਾਈ ਨੂੰ ਆਪਾਂ ਫਤਿਹ ਕਰ ਲਾਂਗੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।